ਲੋੜਵੰਦਾਂ ਦੀ ਸਹਾਇਤਾ ਤੇ ਸਮਾਜ ਭਲਾਈ ਦੇ ਕੰਮਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਬੀਤੇ ਦਿਨੀ ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ registered Phagwara ਦੇ ਪ੍ਰਧਾਨ ਮੈਡਮ ਨਵੀਤਾ ਛਾਬੜਾ ਦੀ ਅਗਵਾਈ ਹੇਠ ਸੁਸਾਇਟੀ ਦੇ ਇੱਕ ਵਫਦ, ਜਿਸ ਵਿੱਚ ਮੈਡਮ ਭਾਰਤੀ ਸ਼ਰਮਾ, ਸਵਾਤੀ ਗੁਪਤਾ, ਸਰੋਜ ਗੁਪਤਾ, ਨੇਹਾ ਗੁਪਤਾ, ਮੀਨਾ ਮੱਲਨ, ਅੰਜੂ ਥਾਪਰ, ਜਸ ਅਈਅਰ, ਮੀਨਾਕਸ਼ੀ, ਰੇਨੂ ਰਾਣੀ ਸਪਰਾ, ਸੀਮਾ ਸਪਰਾ ਅਤੇ ਅੰਸ਼ੂ ਸੈਗਲ ਆਦਿ ਵੱਲੋਂ ਬੀਤੇ ਦਿਨੀ ਨਿਸ਼ਕਾਮ ਬਿਰਧ ਆਸ਼ਰਮ ਲੁਧਿਆਣਾ ਦਾ ਦੌਰਾ ਕਰ ਬਜ਼ੁਰਗਾਂ ਨਾਲ ਸਾਰਾ ਦਿਨ ਬਿਤਾਇਆ ਗਿਆ ਤੇ ਉਹਨਾਂ ਦਾ ਦੁੱਖ ਦਰਦ ਸੁਣਿਆ ਗਿਆ। ਇਸ ਮੌਕੇ ਬਜ਼ੁਰਗਾਂ ਵੱਲੋਂ ਪੁਰਾਣੇ ਜ਼ਮਾਨੇ ਦੇ ਲੋਕ ਗੀਤ, ਲੋਕ ਬੋਲੀਆਂ ਸੁਣਾ ਕੇ ਆਪਣੇ ਮਨ ਦਾ ਪਰਚਾਵਾ ਵੀ ਕੀਤਾ ਗਿਆ। ਇਸ ਮੌਕੇ ਸੁਸਾਇਟੀ ਵੱਲੋਂ ਨਿਸ਼ਕਾਮ ਬਿਰਧ ਆਸ਼ਰਮ ਲੁਧਿਆਣਾ ਦੇ ਬਜ਼ੁਰਗਾਂ ਲਈ ਭਾਰੀ ਮਾਤਰਾ ਵਿੱਚ ਰਾਸ਼ਨ ਵੀ ਦਿੱਤਾ ਗਿਆ, ਤਾਂ ਜੋ ਸਮੇਂ-ਸਮੇਂ ਤੇ ਬਜ਼ੁਰਗਾਂ ਨੂੰ ਕਿਸੇ ਗੱਲ ਦੀ ਘਾਟ ਮਹਿਸੂਸ ਨਾ ਹੋਵੇ। ਇਸ ਮੌਕੇ ਆਸ਼ਰਮ ਦੇ ਪ੍ਰਬੰਧਕਾਂ ਵੱਲੋਂ ਜਿੱਥੇ ਮੈਡਮ ਨਵੀਤਾ ਛਾਬੜਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਜੀਓ ਆਇਆਂ ਆਖਿਆ, ਉੱਥੇ ਉਹਨਾਂ ਦਾ ਰਾਸ਼ਨ ਤਕਸੀਮ ਕਰਨ ਦੇ ਲਈ ਧੰਨਵਾਦ ਵੀ ਕੀਤਾ। ਇਸ ਮੌਕੇ ਕੀ ਕਿਹਾ ਨਵੀਤਾ ਛਾਬੜਾ ਨੇ, ਕੀ ਬੋਲੇ ਮੀਨਾ ਮੰਨਲ ਤੇ ਸਵਾਤੀ ਗੁਪਤਾ, ਆਓ ਤੁਹਾਨੂੰ ਸੁਣਾਉਂਦੇ ਹਾਂ। Rozana Phagwara Bulletin ਚੌਵੀ News ਟੀਵੀ ਲਈ ਲੁਧਿਆਣਾ ਤੋਂ ਈਸਰ ਸਿੰਘ ਸੋਨੂ ਦੀ ਵਿਸ਼ੇਸ਼ ਰਿਪੋਰਟ।
जैसे हमारे बाबूजी, राज बाबूजी, गुरु जी।
Chhabra, ਡਿਵਾਈਨ ਐਂਜਲ ਵੈਲਫੇਅਰ ਸੋਸਾਇਟੀ ਤੋਂ। ਅੱਜ ਅਸੀਂ ਇੱਥੇ ਨਿਸ਼ਕਾਮ ਵ੍ਰਿਧ ਆਸ਼ਰਮ ਆਏ ਹਾਂ। ਅਸੀਂ ਦੇਖਿਆ ਸੀ ਇਹਨਾਂ ਦਾ ਕੰਮ ਬਹੁਤ ਅੱਛਾ ਸੀਗਾ, ਬਹੁਤ ਅੱਛੇ ਬਜ਼ੁਰਗਾਂ ਨੂੰ ਸੇਵਾ ਭਾਵ ਦੇ ਨਾਲ ਬਹੁਤ ਅੱਛਾ ਉਹਨਾਂ ਨੂੰ ਖਿਲਾ ਪਿਲਾ ਰਹੇ ਸੀਗੇ। ਮੈਂ ਇੱਕ ਵਾਰੀ ਫੇਸਬੁੱਕ ਤੇ ਦੇਖਿਆ ਤਾਂ ਮੇਰੇ ਹੀ ਮਨ ਦੀ ਇੱਛਾ ਹੋਈ ਕਿ ਮੈਂ ਉੱਥੇ ਜਾ ਕੇ ਦੇਖ ਕੇ ਆਵਾਂ, ਜਾਂ ਅਸੀਂ ਜੋ ਵੀ ਤਿਲ ਫੁੱਲ ਕਰ ਸਕਦੇ ਹਾਂ ਅਸੀਂ ਕਰੀਏ। ਅਸੀਂ ਹਰ ਜਗ੍ਹਾ ਜਾਈਦਾ, ਜਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਵਾਲਿਆਂ ਦੇ, ਅਨਮੋਲ ਕਵਾਤਰਾ ਦੇ, ਫਗਵਾੜਾ 'ਚ ਵੀ ਸਾਡੇ ਬਹੁਤ ਪ੍ਰੋਜੈਕਟ ਹੁੰਦੇ ਆ ਰੋਜ਼ ਹੀ। ਅਸੀਂ ਵੀ ਇਨ ਲੈਕਸ ਮਤਲਬ ਕਿੰਨੇ ਪ੍ਰੋਜੈਕਟ ਕਰ ਚੁੱਕੇ ਆ। ਖੈਰ ਕਹਿਣਾ ਨਹੀਂ ਚਾਹੀਦਾ, ਦੱਸਣਾ ਨਹੀਂ ਚਾਹੀਦਾ, ਉਹ ਵੀ ਸਾਡੀ ਕੁਝ ਮਜਬੂਰੀ ਹੁੰਦੀ ਹੈ, ਸਾਨੂੰ ਦੱਸਣਾ ਪੈਂਦਾ ਵੈ। ਇਹਨਾਂ ਦਾ ਕੰਮ ਬਹੁਤ ਅੱਛਾ ਲੱਗਿਆ ਔਰ ਬਹੁਤ ਅੱਛੇ ਤਰ੍ਹਾਂ ਇਹ ਸਾਰਿਆਂ ਨੂੰ ਅਟੈਂਡ ਕਰ ਰਹੇ ਹੈ। ਪਰਮਾਤਮਾ ਕਰੇ ਸਾਰੇ ਖੁਸ਼ ਰਹਿਣ। ਮੈਨੂੰ ਦੇਖ ਕੇ ਇੰਨੀ ਖੁਸ਼ੀ ਹੋਈ ਹੈ ਕਿ ਅਸੀਂ ਅੱਜ ਅੱਜ ਇੰਨੀ ਅੱਛੀ ਜਗ੍ਹਾ ਤੇ ਆਏ ਹਾਂ ਤੇ ਅਸੀਂ ਨੈਕਸਟ ਟਾਈਮ ਵੀ ਆਉਂਦੇ ਹੀ ਰਵਾਂਗੇ, ਕਿ ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਨਾ ਸਾਨੂੰ ਵੀ ਬਹੁਤ ਅੱਛਾ ਲੱਗਦਾ ਵਾ ਕਿ ਬਜ਼ੁਰਗ ਆਏ ਹੈ, ਬਜ਼ੁਰਗ ਕੋਈ ਭਜਨ ਬੋਲ ਰਿਹਾ, ਕੋਈ ਕੁਛ ਹੈ, ਮਤਲਬ ਕਿ ਉਹਨਾਂ ਨੂੰ ਖੁਸ਼ੀ ਫੀਲ ਹੁੰਦੀ ਹੈ ਜਦ ਕੋਈ ਆਉਂਦਾ ਵਾ। ਤਾਂ ਇਹ ਸਭ ਤੋਂ ਵੱਡੀ ਦੌਲਤ ਹੈ, ਇਕੱਲੀ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਜਦੋਂ ਅਸੀਂ ਲੋਕ ਇਹਨਾਂ ਲੋਕਾਂ 'ਚ ਵਿਚਰਦੇ ਹਾਂ ਤੇ ਇਹਨਾਂ ਨੂੰ ਵੀ ਆਪਣਾਪਨ ਲੱਗਦਾ ਔਰ ਸਾਨੂੰ ਵੀ ਆਪਣਾਪਨ ਲੱਗਦਾ। Thank you very much ਜੀ।
ਅੱਜ ਅਸੀਂ ਨਿਸ਼ਕਾਮ ਬਿਰਧ ਆਸ਼ਰਮ ਆਏ ਹਾਂ ਜੀ। ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ ਸਾਨੂੰ। ਅਸੀਂ ਸਾਰੇ ਬਜ਼ੁਰਗਾਂ ਨੂੰ ਦੇਖ ਰਹੇ ਹਾਂ, ਇਹਨਾਂ ਦੇ ਫੇਸ ਤੇ ਬਹੁਤ ਖੁਸ਼ੀ ਆ ਔਰ ਇੱਥੇ ਇਹਨਾਂ ਨੇ ਜਿਹੜੀ ਕਿ ਇੱਥੇ ਆਰਗੇਨਾਈਜੇਸ਼ਨ ਆ, ਇਹਨਾਂ ਨੇ ਇਹਨਾਂ ਨੂੰ ਬਿਲਕੁਲ ਘਰ ਦਾ ਮਾਹੌਲ ਦਿੱਤਾ ਹੋਇਆ, ਇਹਨਾਂ ਦੀ ਬਹੁਤ ਅੱਛੀ ਤਰ੍ਹਾਂ ਕੇ ਟੇਕ ਕੇਅਰ ਕੀਤੀ ਹੋਈ ਆ। ਤੇ ਮੈਂ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਜਿਹੜੇ ਯੂਥ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਉਹ ਵੀ ਆਪਣੇ ਬਰਥਡੇ ਸੈਲੀਬ੍ਰੇਸ਼ਨਸ ਕਰਦੇ ਆ, ਉਹ ਆ ਕੇ ਇਹਨਾਂ ਨਾਲ ਆਪਣੀ ਆਪਣੀਆਂ ਖੁਸ਼ੀਆਂ ਮਨਾਉਣ ਔਰ ਇਹਨਾਂ ਨੂੰ ਆ ਕੇ ਮਿਲਣ, ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਇਸ- ਇਸ ਤਰ੍ਹਾਂ ਦੇ ਆਰਗੇਨਾਈਜੇਸ਼ਨ ਬਹੁਤ ਅੱਛੀ ਤਰ੍ਹਾਂ ਦੇ ਕੰਮ ਕਰ ਰਹੇ ਆ ਆਪਣੇ ਪੰਜਾਬ ਦੇ ਵਿੱਚ। ਔਰ ਮੈਂ ਇਹਦੇ ਇਸ ਆਰਗੇਨਾਈਜੇਸ਼ਨ ਦਾ ਬਹੁਤ ਬਹੁਤ thank you ਕਰਦੀ ਹਾਂ ਕਿ ਇਹਨਾਂ ਨੇ ਸਾਰੇ ਬਜ਼ੁਰਗਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਰੱਖਿਆ ਹੋਇਆ ਆ। Thank you, thank you.
Swati Gupta, divine angel welfare society से। आज हम लोग निष्काम ओल्ड होम आए हुए हैं, जो कि लुधियाना में है और यहाँ पे आके बहुत अच्छा लगा कि यहाँ बुजुर्गों को देख के कि वो इतने अच्छे से, जो हम घर में जैसा एनवायरनमेंट होता है, उस तरह का यहाँ पे पूरा एनवायरनमेंट है। और फीलिंग्स भी ऐसी आ रही है जैसे आजकल अपने बच्चों के पास टाइम नहीं है बड़ों के लिए, बुजुर्गों के लिए, तो यहाँ पे वो उनको उनसे भी अच्छा माहौल दे रहे हैं यहाँ पे। तो मैं सबसे अ, कहना चाहूँगी यही कि जैसे कि हम लोगों ने कि यहाँ पे आके हमें अच्छा लगा, तो और भी लोग आए, यहाँ से जुड़े और हम घर में भी अपने पेरेंट्स की सेवा करें और अगर हमें वो मौका कभी भी मिलता है तो हम बाहर भी जाके लोगों की हेल्प करें और उनको एक प्यार और सम्मान दें। Thank you.